ਜੇ ਤੁਹਾਡੇ 'ਚ ਦਮ ਹੋਇਆ ਫਿਰ ਨਹਿਰਾਂ ਕੰਕਰੀਟ ਦੀਆਂ ਕਰ ਲਿਓ, ਜੇ ਸਾਡੇ 'ਚ ਦਮ ਹੋਇਆ ਫਿਰ ਨਹਿਰਾਂ ਕੰਕਰੀਟ ਦੀਆਂ ਹੋਣ ਤੋਂ ਅਸੀਂ ਰੋਕ ਲਾਂਗੇ। ਕਹਿੰਦੇ Faridkot ਦੀਆਂ ਨਹਿਰਾਂ ਦਾ ਮਸਲਾ ਵੀ SYL ਹੀ ਬਣ ਗਿਆ, ਨਾ SYL ਬਣੇ ਤੇ ਨਾ Faridkot 'ਚ ਨਹਿਰਾਂ ਪੱਕੀਆਂ ਹੋਣ। ਇਹ ਕੰਧ ਤੇ ਲਿਖਿਆ Faridkot ਦੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ। ਜਿੰਦੀ ਧਰਤੀ ਤੇ ਪਾਣੀ ਵਹਿੰਦਾ ਮਾਲਕ ਉਹੀ ਹੁੰਦਾ। ਜੇ ਪੰਜਾਬ ਦੀ ਧਰਤੀ ਤੇ ਪਾਣੀ ਵਹਿੰਦਾ ਤੇ ਮਾਲਕ ਜਿਹੜਾ ਉਹ ਪੰਜਾਬ ਆ। ਪਹਿਲਾਂ ਪੰਜਾਬ ਦੇ ਪਾਣੀ ਪ੍ਰਦੂਸ਼ਿਤ ਕੀਤੇ, ਸਾਨੂੰ ਕਰੋੜਾਂ ਅਰਬਾਂ ਰੁਪਏ ਦੇ ਆਰਓ ਵੇਚੇ, ਫਿਰ ਬੋਤਲਾਂ ਵਾਲਾ ਪਾਣੀ ਜਿਹੜਾ ਹੈਗਾ ਵੇਚਿਆ ਜਾ ਰਿਹਾ ਔਰ ਇਹ ਦੁਨੀਆ ਪੱਧਰ ਤੇ ਕਾਰਪੋਰੇਟ ਇਦਾਂ ਕਰ ਰਿਹਾ। ਸੰਯੁਕਤ ਕਿਸਾਨ ਮੋਰਚੇ ਨੇ ਕੱਲ ਮੋਗੇ ਦੀ ਮਹਾਂ ਪੰਚਾਇਤ 'ਚ ਮਤਾ ਪਾਇਆ ਕਿ ਅਸੀਂ ਪੰਜਾਬ ਦੀਆਂ ਨਹਿਰਾਂ ਜਿਹੜੀਆਂ ਕੰਕਰੀਟ ਨਾਲ ਪੱਕੀਆਂ ਨਹੀਂ ਹੋਣ ਦੇਣੀਆਂ। ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਬਹੁਤ ਲੰਮੀ ਆ, ਪਰ ਜਿਹੜੀ ਲੜਾਈ ਬਾਬਾ ਫਰੀਦ ਜੀ ਦੀ ਇਸ ਪਾਵਨ ਧਰਤੀ ਤੋਂ ਲੜੀ ਜਾ ਰਹੀ ਆ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਨਿਵੇਕਲਾ ਸਥਾਨ ਰੱਖੂਗੀ। ਇਸ ਕਰਕੇ ਕਿ ਇਹ ਪਾਣੀ ਦੀ ਲੜਾਈ ਇਕੱਲੇ ਪਿੰਡਾਂ ਵਾਲਿਆਂ ਦੀ ਨਹੀਂ ਜਾਂ ਕਿਸੇ ਖਾਸ ਧਰਮ ਨਾਲ ਨਹੀਂ ਕਿਸੇ ਨੇ ਜੋੜੀ। ਇਹ ਲੜਾਈ ਪਿੰਡਾਂ ਤੇ ਸ਼ਹਿਰਾਂ ਵਾਲਿਆਂ ਦੀ ਸਾਂਝੀ ਤੇ ਸਾਰੇ ਪੰਜਾਬੀਆਂ ਦੀ ਸਾਂਝੀ ਲੜਾਈ ਬਣ ਕੇ Faridkot ਦੇ ਸ਼ਹਿਰ ਤੋਂ ਜਿਹੜੀ ਉੱਭਰ ਰਹੀ ਆ, ਔਰ ਇਸ ਲੜਾਈ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਰਾਹ ਦਿਖਾਉਣਾ ਔਰ ਰਾਹ ਦਿਖਾ ਵੀ ਰਹੀ ਆ। ਪਿਛਲੇ ਲਗਭਗ 3 ਸਾਲ ਤੋਂ ਆਪਾਂ ਲੜ ਰਹੇ ਆ ਤੇ ਅੱਜ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਕਿਤੇ ਵੀ ਜਿਹੜਾ ਕੋਈ ਸੂਆ ਪੱਕਾ ਹੁੰਦਾ, ਕਿਤੇ ਕੋਈ ਨਹਿਰ ਪੱਕੀ ਹੁੰਦੀ ਆ, ਤਾਂ ਉੱਥੇ ਜਿਹੜੇ ਲੋਕ ਸੜਕਾਂ ਤੇ ਉਹ ਨਿੱਤਰ ਰਹੇ ਆ। ਲਾਸਟ ਮੀਟਿੰਗ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਹੋਈ, ਜਿਹਦੇ ਚ ਡਿਪਟੀ ਕਮਿਸ਼ਨਰ Faridkot ਤੇ Faridkot ਦੇ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ ਸੀਗੇ, ਜਿਹਦੇ 'ਚ ਜਲ ਜੀਵਨ ਬਚਾਓ ਮੋਰਚੇ ਦੇ ਸਾਡੇ ਸਾਥੀਆਂ ਨੇ, ਅਸੀਂ ਸਾਰਿਆਂ ਨੇ ਸਾਰੇ ਤਕਨੀਕੀ ਪਹਿਲੂਆਂ ਤੋਂ ਗੱਲ ਰੱਖੀ ਕਿ ਕਿਸ ਤਰ੍ਹਾਂ ਕੰਕਰੀਟ ਦੀਆਂ ਨਹਿਰਾਂ ਬੰਨ ਦੇ ਨਾਲ ਨਹਿਰਾਂ ਪਾਈਪਾਂ ਬਣ ਜਾਣਗੀਆਂ ਤੇ ਕਿਵੇਂ ਲੱਖਾਂ ਲੋਕ ਪੀਣ ਵਾਲੇ ਚੰਗੇ ਪਾਣੀ ਤੋਂ ਵਾਂਝੇ ਹੋ ਜਾਣਗੇ, ਕਿਵੇਂ ਦਰਖਤਾਂ ਦਾ ਉਜਾੜਾ ਹੋਊਗਾ ਔਰ ਕਿਵੇਂ ਧਰਤੀ ਹੇਠਲਾ ਪਾਣੀ ਹੋਰ ਡੂੰਘਾ ਹੋਊਗਾ। ਪਰ ਇਹਦੇ ਕਿਸੇ ਵੀ ਗੱਲ ਦਾ ਉਹਨਾਂ ਕੋਲੇ ਜਵਾਬ ਨਾ ਹੋਣ ਦੇ ਬਾਵਜੂਦ ਵੀ ਉਹ ਇਸ ਗੱਲ ਤੇ ਬਜਿੱਦ ਸੀਗੇ ਕਿ ਇਹਦੇ ਤੇ ਤੁਸੀਂ ਹੋਰ ਸੋਚੋ। ਤੇ ਉਹਦੇ ਤੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਆਖਰੀ ਗੱਲ ਫਿਰ ਇਹ ਆ ਕਿ ਜੇ ਤੁਹਾਡੇ 'ਚ ਦਮ ਹੋਇਆ ਫਿਰ ਨਹਿਰਾਂ ਕੰਕਰੀਟ ਦੀਆਂ ਕਰ ਲਿਓ, ਜੇ ਸਾਡੇ 'ਚ ਦਮ ਹੋਇਆ ਫਿਰ ਨਹਿਰਾਂ ਕੰਕਰੀਟ ਦੀਆਂ ਹੋਣ ਤੋਂ ਅਸੀਂ ਰੋਕ ਲਾਂਗੇ। ਇਹ ਕਹਿ ਕੇ ਜਿਹੜਾ ਸੀ ਉਹ ਆਏ ਸੀ। ਅਗਲੀ ਗੱਲ ਕਿ ਜਿਹੜੀ ਇਹ ਲੜਾਈ ਆ, ਇਹ ਲੜਾਈ ਕਾਰਪੋਰੇਟ ਦੇ ਖਿਲਾਫ ਵੀ ਆ। ਅੱਜ ਪੰਜਾਬ ਜਿਹੜਾ ਸੂਬਾ, ਜਿਹੜਾ ਖਿੱਤਾ, ਜਿਹਦਾ ਨਾਮ ਪੰਜ ਪਾਣੀਆਂ ਤੇ ਪਿਆ ਕਿ ਪੰਜ ਆਬ ਪੰਜ ਪਾਣੀਆਂ ਦੀ ਧਰਤੀ, ਉੱਥੇ ਅੱਜ ਹਰ ਸਾਲ ਲਗਭਗ 3000 ਕਰੋੜ ਦਾ ਪਾਣੀ ਦਾ ਕਾਰੋਬਾਰ ਕਾਰਪੋਰੇਟ ਜਿਹੜਾ ਹੈਗਾ ਇੱਥੋਂ ਕਰ ਰਿਹਾ। ਸਾਡੇ ਭੋਗਾਂ ਵਿਆਹਾਂ ਤੇ ਆਮ ਹੋ ਗਈਆਂ ਪਾਣੀ ਵਾਲੀਆਂ ਬੋਤਲਾਂ। ਔਰ ਇਹ ਗੱਲ ਨੂੰ ਜਰਾ ਸਮਝੀਏ ਕਿ ਗੱਲ ਇੱਥੇ ਤੱਕ ਰੁਕੀ ਨਹੀਂ ਹੈ। ਅੱਜ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕਾਰੋਬਾਰ ਆ ਉਹ ਆਰਥਿਕ ਮੰਦੀ ਕਰਕੇ ਡੁੱਬ ਰਹੇ ਆ। ਵੋਲਕਸਵੈਗਨ ਜਿਹੜੀ ਟੌਪ ਦੀ ਗੱਡੀਆਂ ਦੀ ਕੰਪਨੀ ਆ ਜਰਮਨੀ ਦੀ, BMW ਜਿਹੜੀ ਟੌਪ ਦੀ ਕੰਪਨੀ ਆ ਜਰਮਨੀ ਦੀ, ਉਹ ਡੁੱਬ ਰਹੀ ਆ, ਬੁਰਾ ਹਾਲਾਤ ਆ। ਜਰਮਨੀ ਤੇ ਫਰਾਂਸ ਜਿਹੜੀਆਂ ਟੌਪ ਦੀਆਂ ਇਕਨੋਮੀਜ਼ ਨੇ ਯੂਰਪੀਅਨ ਯੂਨੀਅਨ ਦੀਆਂ, ਉਹ ਮੰਦੇ ਹਾਲਾਤ ਦੇ ਵਿੱਚ ਆ। ਤੇ ਇਹ ਸਾਰੇ ਦੌਰ ਦੇ ਵਿੱਚ ਜਦੋਂ ਬੈਂਕਾਂ ਡੁੱਬ ਰਹੀਆਂ 2-2 ਸਾਲ ਪੁਰਾਣੀਆਂ, ਵੱਡੇ ਵੱਡੇ ਕਾਰੋਬਾਰ ਡੁੱਬ ਰਹੇ ਆ, ਤੇ ਕੌਣ ਵਧ ਰਿਹਾ? ਵਧ ਰਹੀਆਂ ਨੇ ਖੁਰਾਕ ਦੀਆਂ ਔਰ ਪਾਣੀ ਵੇਚਣ ਵਾਲੀਆਂ ਕੰਪਨੀਆਂ। 68 ਨਵੇਂ ਜਿਹੜੇ ਖਰਬਪਤੀ ਪੈਦਾ ਹੋਏ ਆ ਕੋਵਿਡ ਦੇ ਦੌਰ ਦੇ ਵਿੱਚ, ਜਿਹੜੇ ਖੁਰਾਕ ਦਾ ਕਾਰੋਬਾਰ ਕਰਦੇ ਸੀਗੇ ਔਰ ਪਾਣੀ ਦੇ ਸੋਮਿਆਂ ਤੇ ਕਬਜ਼ਾ ਕਰਕੇ, ਕੱਲਾ ਕਬਜ਼ਾ ਨਹੀਂ ਕਰਦੇ, ਪਹਿਲਾਂ ਪਾਣੀ ਪ੍ਰਦੂਸ਼ਿਤ ਕਰਦੇ ਆ। ਪਹਿਲਾਂ ਪੰਜਾਬ ਦੇ ਪਾਣੀ ਪ੍ਰਦੂਸ਼ਿਤ ਕੀਤੇ, ਸਾਨੂੰ ਕਰੋੜਾਂ ਅਰਬਾਂ ਰੁਪਏ ਦੇ ਆਰਓ ਵੇਚੇ, ਫਿਰ ਬੋਤਲਾਂ ਵਾਲਾ ਪਾਣੀ ਜਿਹੜਾ ਹੈਗਾ ਵੇਚਿਆ ਜਾ ਰਿਹਾ। ਔਰ ਇਹ ਦੁਨੀਆ ਪੱਧਰ ਤੇ ਕਾਰਪੋਰੇਟ ਇਦਾਂ ਕਰ ਰਿਹਾ। ਦੁਨੀਆ ਦੇ ਵਿੱਚ ਆਪਾਂ ਬਹੁਤ ਸਾਰੀਆਂ ਗੱਲਾਂ ਸੁਣਦੇ ਆ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜਦੋਂ ਅਗਲਾ ਵਿਸ਼ਵ ਯੁੱਧ ਹੋਊਗਾ ਉਹ ਪਾਣੀ ਲਈ ਹੋਊਗਾ, ਪਰ ਪਾਣੀ ਲਈ ਯੁੱਧ ਹੋ ਚੁੱਕੇ ਆ। ਤੁਸੀਂ ਬੋਲੀਵੀਆ ਦੀ ਵਾਟਰ ਵਾਰ ਪੜ੍ਹ ਲਓ, ਮੇਰੀ ਗੱਲ ਤੇ ਯਕੀਨ ਨਾ ਕਰਿਓ, ਜਾ ਕੇ ਸਰਚ ਕਰਿਓ। ਸੰਨ 2000 ਦੇ ਵਿੱਚ ਬੋਲੀਵੀਆ ਨਾਂ ਦੇ ਮੁਲਕ ਦੇ ਵਿੱਚ, ਲਾਤੀਨੀ ਅਮਰੀਕਾ ਦਾ ਮੁਲਕ ਆ, ਉਹਦੇ ਚ ਪਾਣੀ ਦਾ ਯੁੱਧ ਹੋ ਚੁੱਕਾ। ਉੱਥੇ ਪੀਣ ਵਾਲੇ ਦਾ ਪਾਣੀ ਦਾ ਸਾਰੇ ਦਾ ਸਾਰਾ ਕਾਰਪੋਰੇਟ ਘਰਾਣਿਆਂ ਨੂੰ ਉੱਥੋਂ ਦੀ ਸਰਕਾਰ ਨੇ ਸੌਂਪਤਾ। ਆਮ ਲੋਕਾਂ ਦੀ ਜ਼ਿੰਦਗੀ ਦੀ ਆਮਦਨ ਦਾ ਅੱਧਾ ਹਿੱਸਾ ਸਿਰਫ ਪਾਣੀ ਵਾਲਾ, ਜਿਹੜਾ ਪੀਣ ਵਾਲਾ ਪਾਣੀ ਸੀ ਜ਼ਿੰਦਗੀ ਦੀਆਂ ਲੋੜਾਂ ਲਈ ਵਰਤਣ ਵਾਸਤੇ, ਆਮਦਨ ਦਾ ਅੱਧਾ ਹਿੱਸਾ ਉਸ ਪਾਣੀ ਤੇ ਖਰਚ ਹੋਣ ਲੱਗ ਗਿਆ। ਲੋਕ ਸੜਕਾਂ ਤੇ ਨਿੱਤਰੇ, ਲੋਕਾਂ ਨੇ ਪਾਣੀ ਦੇ ਖੇਤਰ ਚੋਂ ਕਾਰਪੋਰੇਟ ਘਰਾਣੇ ਨੂੰ ਭਜਾਇਆ, ਉਹਦੇ ਤੇ ਲੋਕਾਂ ਤੇ ਗੋਲੀਆਂ ਤੱਕ ਚਲਾਈਆਂ ਗਈਆਂ, ਲੋਕ ਮਾਰੇ ਤੱਕ ਗਏ, ਪਰ ਲੋਕ ਉੱਥੇ ਜਿੱਤੇ ਤੇ ਪਾਣੀ ਦੇ ਖੇਤਰ ਚੋਂ ਕਾਰਪੋਰੇਟ ਘਰਾਣੇ ਨੂੰ ਬਾਹਰ ਭਜਾਇਆ। ਇਹ ਸੰਨ 2000 ਦੇ ਵਿੱਚ ਬੋਲੀਵੀਆ ਦੀ ਵਾਟਰ ਵਾਰ ਬਾਰੇ ਪੜ੍ਹ ਲਿਓ ਜੀ। ਇਸ ਕਰਕੇ ਉਹ ਪਾਣੀ ਦੇ ਸੋਮਿਆਂ ਤੇ ਕਬਜ਼ਾ ਕਰਕੇ ਛੱਤੀਸਗੜ੍ਹ ਦਾ ਜਿਹੜਾ ਸਿਓਨਾਥ ਨਾਮ ਦਾ ਦਰਿਆ ਸੀਗਾ, RWL company ਨੂੰ 26 ਸਾਲ ਵਾਸਤੇ ਜਿਹੜਾ ਸਰਕਾਰ ਨੇ ਠੇਕੇ ਤੇ ਦਿੱਤਾ ਕਿ ਇੱਥੋਂ ਕੋਈ ਆਦੀਵਾਸੀ, ਕੋਈ ਆਮ ਲੋਕ, ਕੋਈ ਪਸ਼ੂ ਪੰਛੀ ਪਾਣੀ ਨਹੀਂ ਲੈ ਸਕਦਾ, ਸਿਰਫ ਕੰਪਨੀ ਇਹ ਦਰਿਆਵਾਂ ਦਾ ਪਾਣੀ ਜਿਹੜਾ ਹੈਗੀ ਆ ਵਰਤ ਸਕਦੀ ਹੈਗੀ ਆ। ਉਸ ਤੋਂ ਅਗਲੀ ਗੱਲ, ਜਿੱਥੇ ਕਾਰਪੋਰੇਟ ਖਿਲਾਫ ਲੜਾਈ ਆ, ਉੱਥੇ ਪਾਣੀ ਜਿਹੜਾ ਹੈਗਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਆ। ਜਿੰਦੀ ਧਰਤੀ ਤੇ ਪਾਣੀ ਵਹਿੰਦਾ, ਮਾਲਕ ਉਹੀ ਹੁੰਦਾ। ਜੇ ਪੰਜਾਬ ਦੀ ਧਰਤੀ ਤੇ ਪਾਣੀ ਵਹਿੰਦਾ ਤੇ ਮਾਲਕ ਜਿਹੜਾ ਉਹ ਪੰਜਾਬ ਆ। ਪੂਰੀ ਦੁਨੀਆ ਦੇ ਵਿੱਚ ਰਿਪੇਰੀਅਨ ਪ੍ਰਿੰਸੀਪਲ ਮੰਨਿਆ ਹੋਇਆ। ਇਸ ਕਰਕੇ ਜਿੱਥੇ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਆ, ਇਹਨਾਂ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਣਾ ਚਾਹੀਦਾ। ਉੱਥੇ ਅਸੀਂ ਮੰਗ ਕਰਦੇ ਕਿ ਹਰ ਘਰ ਤੱਕ ਪੀਣ ਵਾਲਾ ਪਾਣੀ ਤੇ ਹਰ ਖੇਤ ਤੱਕ ਨਹਿਰੀ ਪਾਣੀ ਜਿਹੜਾ ਪਹੁੰਚਣਾ ਚਾਹੀਦਾ, ਕਿਉਂਕਿ ਧਰਤੀ ਹੇਠਲਾ ਪਾਣੀ ਜਿਹੜਾ ਇੰਨਾ ਸਾਡਾ ਪੰਜਾਬ ਦਾ ਉਹ ਪਲੂਟ ਹੋ ਚੁੱਕਾ ਹੈਗਾ। ਤੇ ਇਸ ਲੜਾਈ ਨੂੰ ਜਿਹੜੀ ਦਿਸ਼ਾ Faridkot ਸ਼ਹਿਰ ਦੇ ਲੋਕਾਂ ਨੇ ਦਿੱਤੀ ਆ, ਮੈਂ ਸਿਰ ਝੁਕਾਉਣਾ Faridkot ਦੇ ਉਹਨਾਂ ਸਾਰੀਆਂ ਸ਼ਹਿਰੀ ਜਥੇਬੰਦੀਆਂ ਨੂੰ, ਬਾਈ ਸ਼ੰਕਰ ਹੋਰਾਂ ਨੂੰ। ਇਹ ਕਹਿੰਦੇ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਪਿੱਛੇ ਨਾ ਹਟੇ। ਸੰਯੁਕਤ ਕਿਸਾਨ ਮੋਰਚੇ ਨੇ ਕੱਲ ਮੋਗੇ ਦੀ ਮਹਾਂ ਪੰਚਾਇਤ 'ਚ ਮਤਾ ਪਾਇਆ ਕਿ ਅਸੀਂ ਪੰਜਾਬ ਦੀਆਂ ਨਹਿਰਾਂ ਜਿਹੜੀਆਂ ਕੰਕਰੀਟ ਨਾਲ ਪੱਕੀਆਂ ਨਹੀਂ ਹੋਣ ਦੇਣੀਆਂ, ਪੰਜਾਬ ਦੀ ਧਰਤੀ ਨੂੰ ਬੰਜਰ ਨਹੀਂ ਹੋਣ ਦੇਣਾ, ਪੰਜਾਬ ਦੀ ਧਰਤੀ ਤੇ ਵਗਦੀਆਂ ਨਹਿਰਾਂ ਦਾ ਪਾਣੀ ਪੰਜਾਬ ਦੀ ਧਰਤੀ ਦੇ ਵਿੱਚ ਸਿੰਮਣਾ ਚਾਹੀਦਾ, ਰਿਸਣਾ ਚਾਹੀਦਾ, ਕਿਉਂਕਿ ਸਾਨੂੰ ਪੀਣ ਵਾਲਾ ਪਾਣੀ ਮਿਲਦਾ ਰਵੇ। ਮੈਂ ਤਾਂ ਤੁਹਾਡਾ ਧੰਨਵਾਦ ਕਰੂੰਗਾ ਕਿ ਇਹ ਲੜਾਈ ਕਿਸਾਨ ਜਥੇਬੰਦੀਆਂ ਤਾਂ ਲੜ ਹੀ ਰਹੀਆਂ ਸੀ, ਤੁਸੀਂ ਸ਼ਹਿਰੀ ਲੋਕਾਂ ਨੇ ਆ ਕੇ ਸਗੋਂ ਸਾਡਾ ਲੋਡ ਘਟਾਤਾ। ਤੁਸੀਂ ਤਾਂ ਸਾਡਾ ਲੋਡ ਚੱਕ ਰਹੇ ਹੋ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਤੇ ਇਹ ਆਪਾਂ ਰਲ ਮਿਲ ਕੇ ਲੜਾਈ ਲੜਾਂਗੇ। ਔਰ ਜਿੰਨੇ ਵੀ ਅੱਜ ਸ਼ਹਿਰੀ ਜਥੇਬੰਦੀਆਂ ਆਈਆਂ, ਇਹਨਾਂ ਨੂੰ ਬੇਨਤੀ ਆ ਕਿ ਇਹ Faridkot ਸ਼ਹਿਰ ਦਾ ਇਤਿਹਾਸ ਰਿਹਾ ਕਿ ਇਹਨੇ ਹਰ ਜ਼ਬਰ ਜ਼ੁਲਮ ਦੇ ਖਿਲਾਫ, ਭਾਵੇਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਦਾ ਮਾਮਲਾ ਸੀ, ਕਿਸੇ ਗੁੰਡਾਗਰਦੀ ਦੇ ਖਿਲਾਫ ਮਾਮਲਾ ਸੀ, ਭਾਵੇਂ ਕਿਸੇ ਵੀ ਤਰ੍ਹਾਂ ਦਾ ਕੋਈ ਕਿਸਾਨ ਅੰਦੋਲਨ ਦਾ ਵੀ ਆਇਆ, Faridkot ਦੇ ਸ਼ਹਿਰੀ ਲੋਕਾਂ ਨੇ ਹਮੇਸ਼ਾ ਗੱਜ ਵੱਜ ਕੇ ਜਿਹੜਾ ਹੈਗਾ ਹੱਕ ਸੱਚ ਇਨਸਾਫ ਦਾ ਜਿਹੜਾ ਹੈਗਾ ਉਹ ਸਾਥ ਦਿੱਤਾ। ਤੇ ਇੱਕ ਵਾਰ ਫੇਰ Faridkot ਤੋਂ ਇਹ ਸ਼ੁਰੂ ਹੋਈ ਲੜਾਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ, ਇਹ ਲੜਾਈ ਜਿਹੜੀ ਆ ਜਿੱਤ ਤੱਕ ਜਾਊਗੀ। ਇਸ ਗੱਲ ਨੂੰ ਜਿੰਨਾ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ ਓਨਾ ਹੀ ਚੰਗਾ ਰਹੂਗਾ। Faridkot ਦੀਆਂ ਜਿਹੜਾ ਇੱਥੋਂ ਬੋਲਿਆ ਗਿਆ ਕਿ ਸਿਆਸੀ ਪੱਧਰ ਤੋਂ ਉੱਪਰ ਉੱਠ ਕੇ ਜੇ ਕੋਈ ਇਸ ਗੱਲ ਤੇ ਸਿਆਸਤ ਕਰਦਾ ਕਿ ਪੰਜਾਬ ਦਾ ਪਾਣੀ ਬਚਣਾ ਚਾਹੀਦਾ, ਤੇ ਇਹੋ ਜਿਹੀ ਸਿਆਸਤ ਨੂੰ ਜੀ ਆਇਆਂ ਹੈਗਾ। ਜਿਹੜੀ ਸਿਆਸਤ ਪੰਜਾਬ ਦਾ ਪਾਣੀ ਖੋਹਣਾ ਚਾਹੁੰਦੀ ਆ, ਲਾਹਨਤ ਇਹੋ ਜਿਹੀ ਸਿਆਸਤ ਤੇ। ਜੰਮ ਜੰਮ ਕੇ ਕੋਈ ਕਰੇ ਸਿਆਸਤ ਇਸ ਗੱਲ ਤੇ ਕਿ ਪੰਜਾਬ ਦੇ ਹਰ ਖੇਤ ਤੱਕ ਪੀਣ ਨਹਿਰੀ ਪਾਣੀ ਜਾਣਾ ਚਾਹੀਦਾ, ਪੰਜਾਬ ਦੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਾਣਾ ਚਾਹੀਦਾ। ਤੇ ਬੋਤਲਾਂ ਦਾ ਪਾਣੀ ਵੇਚ ਕੇ ਜਿਹੜਾ ਕਾਰਪੋਰੇਟ ਇੱਥੇ ਸਾਡੇ ਪਾਣੀਆਂ ਤੇ ਕਬਜ਼ਾ ਕਰਕੇ ਸਾਡੇ ਪਾਣੀ ਖੋਹਣਾ ਚਾਹੁੰਦਾ, ਔਰ Faridkot ਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜਿਸ ਬੇਸ਼ਰਮੀ ਨਾਲ ਇਸ ਗੱਲ ਤੇ ਲੱਗੀ ਹੋਈ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਪਰ ਨਿਰਣਾਇਕ ਸ਼ਕਤੀ ਜਿਹੜੇ ਆ ਲੋਕ ਹੁੰਦੇ ਆ, ਇਸ ਆਸ ਦੇ ਨਾਲ ਕਿ ਆਪਾਂ ਪੰਜਾਬ ਦੇ ਪਾਣੀ ਨੂੰ ਬਚਾਉਣ ਦਾ ਜਿਹੜਾ ਸੰਘਰਸ਼ ਵਿੱਢਿਆ ਹੈਗਾ, ਲਗਾਤਾਰ 3 ਸਾਲ ਤੋਂ ਇਹਨਾਂ ਨੂੰ ਹਰ ਵਾਰ ਜਿਹੜਾ ਨਹਿਰੀ ਬੰਦੀ ਜਿਹੜੀ ਆ ਉਹ ਕੈਂਸਲ ਕਰਨੀ ਪੈਂਦੀ ਆ। ਸ਼ਾਇਦ ਅੱਜ 11 ਤਰੀਕ ਨਹਿਰੀ ਬੰਦੀ ਆ ਜਾਣੀ ਸੀਗੀ, ਪਰ ਕੈਂਸਲ ਜਿਹੜੀ ਆ ਉਹ ਹੋ ਗਈ ਆ। ਇਸ ਕਰਕੇ ਮੈਨੂੰ ਯਾਦ ਆ ਕਿ ਪਿਛਲੀ ਵਾਰੀ ਜਦੋਂ ਇਹ ਕੈਂਸਲ ਹੋਈ ਸੀ, ਸਾਡੇ ਪ੍ਰਧਾਨ ਜੀ ਨਿਰਭੈ ਸਿੰਘ ਢੁੱਡੀਕੇ ਨੇ ਕਿਹਾ ਸੀਗਾ, ਕਹਿੰਦੇ Faridkot ਦੀਆਂ ਨਹਿਰਾਂ ਦਾ ਮਸਲਾ ਵੀ SYL ਹੀ ਬਣ ਗਿਆ, ਨਾ SYL ਬਣੇ ਤੇ ਨਾ Faridkot 'ਚ ਨਹਿਰਾਂ ਪੱਕੀਆਂ ਹੋਣ। ਇਹ ਕੰਧ ਤੇ ਲਿਖਿਆ Faridkot ਦੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿੱਥੇ ਆਵਾਜ਼ ਮਾਰੋਗੇ ਦਿਨੇ ਰਾਤ ਅਸੀਂ ਹਮੇਸ਼ਾ ਹਾਜ਼ਰ ਹਾਂ। ਅਸੀਂ ਧੰਨਵਾਦ ਕਰਦੇ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਪਿੰਡਾਂ ਤੇ ਸ਼ਹਿਰਾਂ ਵਾਲੇ ਇੱਕ ਨਵੇਕਲੀ ਜਿਹੜੀ ਹੈਗੀ ਆ ਉਹ ਐਗਜ਼ਾਮਪਲ ਪੰਜਾਬ ਦੇ ਵਿੱਚ ਸਥਾਪਿਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।